ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਪੱਚੀ ਜੂਨ ਦੋ ਹਜ਼ਾਰ ਪੱਚੀ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਤੇ Bikram Majithia ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਏਡੀ ਵੱਡੀ ਕਾਰਵਾਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮੇਰੇ ਉੱਤੇ ਕੀਤੀ ਜਾਵੇਗੀ। ਹਾਲਾਂਕਿ ਚੈਲੰਜ ਪਹਿਲਾਂ Bikram Majithia ਨੇ ਹੀ ਕੀਤਾ ਸੀ। Bikram Majithia ਨੇ ਧਮਕੀਆਂ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਭਗਵੰਤ ਮਾਨਾ ਤੇਰੀਆਂ ਚੀਕਾਂ ਕਢਵਾ ਦਿਆਂਗੇ, ਤੇ Bikram Majithia ਸ਼ਾਇਦ ਇਹ ਭੁੱਲ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮੁੱਖ ਮੰਤਰੀ ਹੋਣ ਦੇ ਨਾਲ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲ ਗ੍ਰਹਿ ਮੰਤਰਾਲਾ ਵੀ ਹੈ, ਲਾਅ ਐਂਡ ਆਰਡਰ ਦੀ ਜ਼ਿੰਮੇਵਾਰੀ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਹੈ। ਫਿਰ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਹੱਥ ਫਿਰਿਆ, Bikram Majithia ਨੂੰ ਭਾਜੜਾਂ ਪਈਆਂ, Bikram Majithia ਦੀ ਗ੍ਰਿਫਤਾਰੀ ਹੋਈ। Bikram Majithia ਲਗਭਗ ਰਿਮਾਂਡ ਤੇ ਰਹੇ ਅਤੇ ਉਸ ਤੋਂ ਬਾਅਦ ਲਗਭਗ ਸੱਤ ਤੋਂ ਪਲੱਸ ਮਹੀਨੇ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਬੰਦ ਰਹੇ ਨਿਆਂਇਕ ਹਿਰਾਸਤ ਤੇ। ਜਿਵੇਂ ਹੀ ਸੁਪਰੀਮ ਕੋਰਟ ਦੇ ਵਿੱਚੋਂ ਉਹਨਾਂ ਨੂੰ ਜ਼ਮਾਨਤ ਮਿਲੀ, ਉਹ ਬਾਹਰ ਆਏ, ਫਿਰ ਉਹਨਾਂ ਨੇ ਸ਼ਬਦੀ ਹਮਲੇ ਕੀਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਤੇ। ਕੱਲ੍ਹ ਤਾਂ ਫਿਰ ਜੱਗੋ ਤੇਰ੍ਹਵੀਂ ਹੋ ਗਈ। ਕੱਲ੍ਹ ਜਦੋਂ ਉਹਨਾਂ ਨੇ ਗੱਲ ਕੀਤੀ ਕਿ ਮੇਰੀਆਂ ਪ੍ਰਾਈਵੇਟ ਵੀਡੀਓ ਬਣਾਈਆਂ ਗਈਆਂ, ਕਿਵੇਂ ਬਣਾਈਆਂ ਗਈਆਂ, ਕਿਉਂ ਬਣਾਈਆਂ ਗਈਆਂ, ਕਿਹਦੇ ਕਹਿਣ ਤੇ ਬਣਾਈਆਂ ਗਈਆਂ, ਬਾਥਰੂਮ ਤੱਕ ਵੀ ਕੈਮਰਾ ਫਿੱਟ ਕਰ ਦਿੱਤਾ ਗਿਆ। ਉਹਨਾਂ ਨੇ ਗੱਲ ਕੀਤੀ ਹਿਊਮਨ ਵਾਇਲੈਂਸ ਦੀ, ਯਾਨੀ ਕਿ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਗਿਆ ਹੈ। ਕਿਹਦੇ ਕਹਿਣ ਤੇ ਕੀਤਾ ਗਿਆ ਹੈ, ਕਿਉਂ ਕੀਤਾ ਗਿਆ ਹੈ, ਪ੍ਰਾਈਵੇਟ ਵੀਡੀਓ ਬਣਾਉਣ ਦੇ ਪਿੱਛੇ ਕੀ ਮਨਸ਼ਾ ਸੀ, ਬਾਥਰੂਮ ਦੇ ਵਿੱਚ ਜਾਂ ਬਾਥਰੂਮ ਵਾਲੇ ਜਿਹੜਾ ਕੋਰੀਡੋਰ ਹੁੰਦਾ ਉਹਦੇ ਵਿੱਚ ਕੈਮਰੇ ਕਿਉਂ ਮੇਰੇ ਲਈ ਲਗਾਏ ਗਏ, ਜਿੱਥੇ ਕਿ ਇੱਕ ਪਾਸੇ ਉਹਨਾਂ ਨੇ ਰੱਖਿਆ ਕਿ ਇਹ ਤਾਂ ਰੱਬ ਹੀ ਮੇਰਾ ਰਾਖਾ ਹੈ, ਵਾਹਿਗੁਰੂ ਹੀ ਮੇਰਾ ਰਾਖਾ ਹੈ, ਮੈਂ ਜਿਉਂਦਾ ਜੇਲ੍ਹ ਦੇ ਵਿੱਚੋਂ ਬਾਹਰ ਆ ਗਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੋਈ ਕਸਰ ਨਹੀਂ ਛੱਡੀ। ਇਹ ਸਿਆਸੀ ਸ਼ਬਦੀ ਹਮਲੇ ਕੀਤੇ ਗਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਸਿੱਧੂ ਮੂਸੇ ਨਾਲ ਮੂਸੇਵਾਲ ਨਾਲ ਹੋਈ, ਉਸੇ ਤਰ੍ਹਾਂ ਮੇਰੀ ਵੀ ਸਿਕਿਉਰਿਟੀ ਜਿਹੜੀ ਹੈ ਰਿਡਿਊਸ ਕਰ ਦਿੱਤੀ ਗਈ ਹੈ। ਇਹ ਸ਼ਬਦੀ ਹਮਲੇ ਵਾਰ-ਵਾਰ ਕਿਉਂ ਕੀਤੇ ਜਾ ਰਹੇ ਨੇ? ਕੱਲ੍ਹ ਜਿਵੇਂ ਹੀ ਮੋਹਾਲੀ ਦੀ ਸਥਾਨਕ ਅਦਾਲਤ ਦੇ ਵਿੱਚੋਂ ਬਾਹਰ ਆਏ, ਪੱਤਰਕਾਰਾਂ ਦੇ ਸਾਹਮਣੇ ਉਹਨਾਂ ਨੇ ਗੱਲ ਕੀਤੀ ਕਿ ਮੇਰੀਆਂ ਪ੍ਰਾਈਵੇਟ ਵੀਡੀਓ ਬਣਾਈਆਂ ਗਈਆਂ ਨੇ। ਉਹ ਕਿਹਦੇ ਕਹਿਣ ਤੇ ਬਣਾਈਆਂ ਗਈਆਂ ਨੇ, ਉਹ ਜਿਹੜਾ ਪੰਜਵੇਂ ਰੂਪ ਦੇ ਵਿੱਚ ਕੌਣ ਵੇਖਦਾ ਸੀ, ਉਹ ਸਾਰਾ ਕੁਝ ਉਹ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਉਹਨਾਂ ਨੇ ਤੱਥਾਂ, ਦਲੀਲਾਂ ਅਤੇ ਸਬੂਤਾਂ ਸਮੇਤ ਆਪਣਾ ਜਿਹੜਾ ਹੈ ਪੱਖ ਰੱਖਿਆ ਹੈ।
ਜਿਵੇਂ ਹੀ Bikram Majithia ਦਾ ਬਿਆਨ ਆਇਆ, ਪੰਜਾਬ ਦੇ ਸਿਆਸੀ ਕੋਰੀਡੋਰ ਦੇ ਵਿੱਚ ਤਰਥੱਲੀ ਮਚ ਗਈ ਕਿ ਆਖਰਕਾਰ Bikram Majithia ਦੇ ਨਾਲ ਅਜਿਹਾ ਕਿਉਂ ਕੀਤਾ ਗਿਆ। ਹਾਲਾਂਕਿ ਜਦੋਂ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਗਈ ਸੀ, ਕੈਪਟਨ ਅਮਰਿੰਦਰ ਸਿੰਘ, ਸੁਨੀਲ ਕੁਮਾਰ ਜਾਖੜ, ਸੁਖਪਾਲ ਸਿੰਘ ਖਹਿਰਾ, ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਤੋਂ ਇਲਾਵਾ ਹੋਰ ਕਈ, ਚਰਨਜੀਤ ਸਿੰਘ ਚੰਨੀ ਅਤੇ ਹੋਰ ਕਈ ਸਿਆਸੀ ਆਗੂਆਂ ਵੱਲੋਂ, ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇਕੱਲਾ Bikram Majithia ਹੀ ਮਨੁੱਖ ਹੈ, ਬਾਕੀ ਪੰਜਾਬ ਦੇ ਲੋਕ ਸਾਰੇ ਡੰਗਰ ਨੇ। ਜਦੋਂ ਅਸੀਂ ਕਾਰਵਾਈਆਂ ਕਰਦੇ ਹਾਂ ਤੇ ਇਹਨਾਂ ਨੂੰ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ ਵੱਲੋਂ, ਯਾਦ ਆ ਜਾਂਦਾ ਹੈ। ਤੇ ਜਦੋਂ ਪੰਜਾਬ ਦੇ ਨੌਜਵਾਨ ਅਤੇ ਪੰਜਾਬ ਦੀ ਨੌਜਵਾਨ ਪੀੜ੍ਹੀ ਨਸ਼ੇ ਦਾ ਸੇਵਨ ਕਰਕੇ ਮਰ ਰਹੀ ਸੀ, ਤੜਫ ਰਹੀ ਸੀ, ਰੰਗ ਬਰੰਗੀਆਂ ਮਾਵਾਂ ਅਤੇ ਭੈਣਾਂ ਦੀਆਂ ਚੁੰਨੀਆਂ ਚਿੱਟੀਆਂ ਹੋ ਗਈਆਂ, ਤੇ ਉਸ ਸਮੇਂ ਮਨੁੱਖੀ ਅਧਿਕਾਰਾਂ ਦੀ ਗੱਲ ਇਹਨਾਂ ਵੱਡੇ ਆਗੂਆਂ ਵੱਲੋਂ ਕਿਉਂ ਨਹੀਂ ਕੀਤੀ ਗਈ? ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਦਾ ਇੱਕ ਬਿਆਨ ਹੈ, ਜਦੋਂ ਉਹਨਾਂ ਨੇ ਕਿਹਾ ਸੀ ਕਿ ਮੈਂ Bikram Majithia ਦੇ ਗਲ ਦੇ ਵਿੱਚ ਪਟਾ ਲਾ ਪਟਾ ਪਾ ਕੇ ਉਸ ਨੂੰ ਘਸੀੜ ਕੇ ਪਟਿਆਲਾ ਦੀ ਜੇਲ੍ਹ ਦੇ ਵਿੱਚ ਰੱਖਾਂਗੇ। ਇਹ ਖੁਦ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਸਾਰੇ ਇਹ ਸਾਰੇ ਹੀ ਨੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਵਾਲੇ ਨੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਵਾਲੇ ਨੇ, ਚਾਹੇ ਉਹ ਕਾਂਗਰਸ ਵਾਲੇ ਨੇ। ਹੁਣ ਫਿਰ ਇੱਕ ਵਾਰ ਪ੍ਰਾਈਵੇਟ ਵੀਡੀਓ ਦਾ ਮੁੱਦਾ ਜਿਹੜਾ ਹੈ ਉਹ ਤੂਲ ਫੜ ਚੁੱਕਿਆ ਹੈ, ਗਰਮਾਹਟ ਆ ਗਈ ਹੈ ਕਿ ਆਖਰਕਾਰ ਕਿਹਦੇ ਕਹਿਣ ਤੇ ਕੀਤਾ ਗਿਆ, ਕਿਉਂ ਹੋਇਆ। ਹੁਣ Bikram Majithia ਕਹਿੰਦੇ ਨੇ ਕਿ ਮੈਨੂੰ ਇਹਨਾਂ ਚੀਜ਼ਾਂ ਦਾ ਇਨਸਾਫ ਚਾਹੀਦਾ ਹੈ। ਹੁਣ ਇਨਸਾਫ ਮਿਲਦਾ ਹੈ ਜਾਂ ਨਹੀਂ ਮਿਲਦਾ, ਉਹ ਕਹਿੰਦੇ ਨੇ ਕਿ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਨੇ। ਹਾਲਾਂਕਿ Bikram Majithia ਨੇ ਹੀ ਪਹਿਲਾਂ ਚੈਲੰਜ ਕੀਤਾ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਚੈਲੰਜ ਤੇ ਹੁਣ ਵੀ ਕਰ ਰਹੇ ਨੇ ਕਿ ਭਾਈ ਮੈਂ ਜਿਹੜਾ ਹੈ ਜਿੱਥੇ ਵੀ ਮੈਨੂੰ ਕਮੀ ਲੱਗਦੀ ਹੈ, ਸਰਕਾਰ ਦੀ ਇੱਥੇ ਕਮੀ ਹੈ, ਇੱਥੇ ਨਾਕਾਮੀ ਹੈ, ਚਾਹੇ ਉਹ ਮਸਲਾ ਹੋਵੇ ਕਿਸਾਨਾਂ ਦਾ, ਚਾਹੇ ਉਹ ਮਸਲਾ ਹੋਵੇ ਜਿਹੜਾ ਹੈ ਪੰਜਾਬ ਸਰਕਾਰ ਦੀਆਂ ਤਰੁੱਟੀਆਂ ਦਾ, ਉਹਨਾਂ ਨੂੰ ਮੈਂ ਉਜਾਗਰ ਕਰਦਾ ਰਵਾਂਗਾ। ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਆਗੂ ਹਾਲੇ ਵੀ ਕਹਿ ਰਹੇ ਨੇ ਕਿ ਸੱਚ ਜਿੱਤਿਆ ਹੈ, ਝੂਠ ਹਾਰਿਆ ਹੈ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਬਦਲਾਖੋਰੀ ਦੀ ਰਾਜਨੀਤੀ ਤਹਿਤ ਇਹ ਵੱਡੀ ਕਾਰਵਾਈ ਕੀਤੀ ਗਈ। ਇਸ ਬਾਰੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਤਾ ਹੈ, ਪੰਜਾਬ ਸਰਕਾਰ ਨੂੰ ਪਤਾ ਹੈ, ਲੇਕਿਨ ਹੁਣ ਹਿਊਮਨ ਵਾਇਲੈਂਸ ਨੂੰ ਲੈ ਕੇ ਫਿਰ ਦੁਬਾਰਾ Bikram Majithia ਵੱਲੋਂ ਘੇਰਿਆ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਪਹਿਲਾਂ ਉਹਨਾਂ ਨੇ ਬੱਤੀ ਕਮਰਿਆਂ ਦੀ ਕੈਮਰਿਆਂ ਦੀ ਗੱਲ ਕੀਤੀ, ਹਾਲਾਂਕਿ ਉਹਨਾਂ ਨੇ ਕਿਹਾ ਸੀ ਕਿ ਮੈਂ ਤੁਹਾਨੂੰ ਦੱਸਾਂਗਾ ਕਿ ਉਹਨਾਂ ਨੇ ਮੇਰੇ ਨਾਲ ਕੀ ਕੀਤਾ। ਜਦੋਂ ਉਹ ਮੋਹਾਲੀ ਦੀ ਸਥਾਨਕ ਜੇਲ੍ਹ ਦੇ ਵਿੱਚੋਂ ਬਾਹਰ ਆਏ, ਸਾਡੇ ਕੋਲ ਉਹ ਵੀਡੀਓ ਨਹੀਂ, ਅਸੀਂ ਦਿਖਾ ਨਹੀਂ ਸਕਦੇ ਤੁਹਾਨੂੰ, ਜਿਹਦੇ ਵਿੱਚ ਉਹ ਰੱਜ ਕੇ ਵਰੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ।
ਅਤੇ ਨਾਭਾ ਜੇਲ੍ਹ ਦੇ ਸਰਵਉੱਚ ਅਧਿਕਾਰੀਆਂ ਨੂੰ ਕਿ ਇਹ ਕਿਹਦੇ ਕਹਿਣ ਉੱਤੇ ਕੀਤਾ ਗਿਆ, ਕਿਵੇਂ ਕਿਉਂ ਕੀਤਾ ਗਿਆ, ਉਹ ਸਾਰਾ ਕੁਝ ਜਿਹੜਾ ਹੈ ਦੱਸ ਦਿੱਤਾ ਗਿਆ ਹੈ। ਹੁਣ ਇਹ ਦੇਖਣਾ ਹੋਵੇਗਾ ਕਿ ਵਾਕਿਆ ਹੀ ਕੋਈ ਪ੍ਰਾਈਵੇਟ ਵੀਡੀਓ ਬਣੀ ਹੈ ਜਾਂ ਨਹੀਂ ਬਣੀ, ਇਹ ਤਾਂ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ। ਧੰਨਵਾਦ।